ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਤਿੰਨ ਚਾਰ ਝੋਟੀਆਂ ਸੇਲ ਆ ਜੀ, ਬਹੁਤ ਹੀ ਚੰਗੀਆਂ ਕੁਆਲਿਟੀਆਂ, ਦੁੱਧ ਦੇ ਬਹੁਤ ਹੀ ਚੰਗੀਆਂ ਵਾ। ਤੇ ਆਜੋ ਕਰਦੇ ਆ ਵੀਰਾਂ ਨਾਲ ਗੱਲ ਵੀ ਕੀ ਡਿਟੇਲ ਆ ਤੇ ਕੀ ਮਿਲਕ ਰਿਪੋਰਟ ਇਹਨਾਂ ਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ Batth ਸਾਹਿਬ, ਕਿਰਪਾ ਦਾਤੇ ਦੀ ਹਰ ਵਾਰੀ ਮਾਲਕ ਆ ਆਖੀਦਾ ਵਾ ਵੀ ਮਹਾਰਾਜ ਦੀ ਕਿਰਪਾ, ਬੜਾ ਵਧੀਆ ਕੰਮ ਚੱਲਣ ਡਿਆ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਭੈਣ ਭਰਾਵਾਂ ਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਲਾਈਕ ਕਮੈਂਟ ਗੱਲ ਦਾ ਕਰਨ, ਵਧੀਆ ਤੋਂ ਵਧੀਆ ਮਤਲਬ ਕਿ ਗੱਲ ਇਦਾਂ ਵਾ, ਸਾਡਾ ਵੀ ਮਤਲਬ ਕਿ ਗੱਲ ਦਾ ਮਨ ਖੁਸ਼ ਹੋਵੇ ਤੇ ਮਾਲ ਚੰਗੇ ਤੋਂ ਚੰਗੀਆਂ ਮਈਆਂ ਲਈਏ, ਛੋਟੇ ਛੋਟੇ ਭਾਅ ਦੀਆਂ ਕਰਕੇ ਮਈਆਂ ਲਈਏ।
ਹਾਂਜੀ
ਅੱਜ ਆਵੇ ਮਈਆਂ ਲਈਆਂ ਅਸੀਂ, ਚਲੋ ਗਏ ਤੁਸੀਂ ਦੋਵੇਂ ਭਰਾ ਤੇ ਆ ਮਈਆਂ ਲਈਆਂ ਅੱਜ, ਬਹੁਤ ਚੰਗੀਆਂ ਮਈਆਂ।
ਹਾਂਜੀ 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 ਹਾਂਜੀ
ਮਤਲਬ ਕਿ ਛਿਆਂ ਸੱਤਾਂ ਦਿਨਾਂ ਦੀ ਸੂਈ ਆ। ਮੈਂ ਸੂਆ ਮੈਂ ਤਾਂ ਤੀਜਾ ਵਾ, ਦੁੱਧ ਮੈਂ ਬਾਰਾਂ ਤੇਰਾਂ ਕਿਲੋ ਕੱਢਦੀ ਆ।
ਹਾਂਜੀ ਹਾਂਜੀ ਹਾਂ, ਬਹੁਤ ਥੱਲੇ ਸਫਾਈ ਹੈ, ਗਾੜੀ ਗਾੜੀ ਪਿਛਾੜੀ ਬਣੀ।
ਇਸ ਵਕਤ ਮੈਂ ਕੋਲ ਨੌ ਦਸ ਕਿਲੋ ਦੁੱਧ ਆ, ਵੀ ਨੌ ਦਸ ਕਿਲੋ ਦੁੱਧ ਆ। ਬਹੁਤੀ ਚੋਣ ਚਾਣ ਚੰਗੀ ਆ, ਵੀ ਬਹੁਤੀ ਜ਼ਿਆਦੀ ਚੋਣ ਚੰਗੀ ਆ।
ਹਾਂਜੀ ਹਾਂਜੀ,
ਇਹ ਸੂਈ ਨੂੰ ਮੈਂ ਇਹਨੂੰ ਹਫ਼ਤਾ ਦਸ ਦਿਨ ਹੋ ਗਏ ਆ, ਬਹੁਤ ਜ਼ਿਆਦੀ ਮੈਂ ਅਲੰਕਾਰ ਵਾ, ਥੋੜੀ ਸੇਵਾ ਬੰਦਿਆਂ ਦੀ ਘੱਟ ਹੀ ਜਿੰਨਾ ਕੁ ਆਈ ਆ।
ਠੀਕ ਹੈ
ਜੇ ਚੰਗੀ ਸੇਵਾ ਦੇ ਥਾਂ ਚੱਲ ਗਈ ਬਾਰਾਂ ਕਿਲੋ ਦੁੱਧ ਮੈਂ ਕਰੀ ਜਾਊ।
ਠੀਕ ਹੈ।
ਚੋਣ ਬਹੁਤ ਚੰਗੀ, ਚੋਣ ਦੀਆਂ ਕਿਤੇ ਗੱਲਾਂ ਹੀ ਗਾਹਣੀਆਂ।
ਨੀਲੀ ਰਾਵੀ ਜਾਂਦੀ, ਪਿਓਰ ਨੀਲੀ ਰਾਵੀ ਜਾਂਦੀ ਆ।
ਨੀਲੀ ਰਾਵੀ, ਪਿਓਰ ਨੀਲੀ ਰਾਵੀ ਮੈਂ, ਪਿਓਰ ਨੀਲੀ ਰਾਵੀ, ਬੱਚਾ ਵੀ ਮਗਰ ਨੀਲੀ ਰਾਵੀ ਦਾ, ਵਧੀਆ ਝੋਟੀ ਵਿੱਚ ਤੂੰ ਦੇ ਨਿਸ਼ਾਨ ਵਾ।
ਹਾਂਜੀ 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 ਹਾਂਜੀ, ਛੋਟੇ ਛੋਟੇ।
ਭਾ ਛੋਟੇ ਛੋਟੇ ਭਾ ਚੰਗੇ ਇੱਧਰ
ਹਾਂ ਹਾਂ,
ਛੋਟੇ ਛੋਟੇ ਭਾ,
ਨਾ ਚੰਗੀ ਸਫਾਈ ਆ, ਧਿਆਨ
ਚਵਾਈ ਬਹੁਤ ਜ਼ਿਆਦਾ ਚੰਗੀ, ਚਵਾਈ ਤੇ ਕਿਤੇ ਗੱਲਾਂ ਹੀ ਗਾਂ ਦੀਆਂ ਮੈਂ ਦੀਆਂ ਇਦਾਂ ਪਤਾ ਨਹੀਂ ਬਹਿਣ ਦੇ ਕਿ ਨਾ ਬਹਿਣ ਦੇ।
ਥਾਣੇ ਵੀ ਬਹੁਤ ਚੰਗੇ।
ਆਹ ਆਹ ਸੀਲ ਬੜੀ, ਬੱਚਾ ਪਰਲੇ ਪਾਸੇ ਵੱਜਾ।
ਹੂੰ, ਬੱਚਾ ਪਰਲੇ ਪਾਸੇ ਵੱਜਾ।
ਆ ਵੇਖੋ, ਭਾਵੇਂ ਨਿੱਕਾ ਜਿਹਾ ਨਿਆਣਾ ਚੋਲੇ, ਭਾਵੇਂ ਸਿਆਣਾ ਚੋਲੇ, ਵੇਖੋ ਹਾਲੇ ਪਸਮੀ ਪੁਸਮੀ ਵੀ ਨਹੀਂ।
ਹਾਂਜੀ ਹਾਂਜੀ,
ਤੇ ਦੁੱਧ ਹੁਣ ਇਸ ਵਕਤ ਨੌ ਦਸ ਲੀਟਰ ਵਾ, ਚੰਗੀ ਕੋਈ ਸੇਵਾ ਕਰੂ ਦੁੱਧ ਬਾਰਾਂ ਕਿਲੋ ਮੈਂ ਕਰੀ ਜਾਊ।
ਨੌ ਦਸ ਲੀਟਰ ਦੁੱਧ। ਹਾਂਜੀ ਹਾਂਜੀ
ਤੇ ਮੁੱਲ ਛੋਟੇ ਹੀ ਕਰਨੇ ਅੱਜ ਜਿਹੜੀਆਂ ਉੜਦੀਆਂ ਜਾਣ।
ਹਾਂਜੀ,
ਮੁੱਲ ਛਿਹੱਤਰ ਪਝੱਤਰ ਸੱਤਰ ਹਜ਼ਾਰ ਦੀ, ਤੇ ਸੱਤਰ ਹਜ਼ਾਰ ਦੀ ਇੱਕ ਹਜ਼ਾਰ ਛੋਟ ਕਰ ਦਾਂਗੇ, ਇੱਕ ਹਜ਼ਾਰ ਛੋਟ ਕਰ ਦਾਂਗੇ।
ਸੱਤਰ ਹਜ਼ਾਰ ਦੀ। ਲਓ ਜੀ ਲਓ ਜੀ, ਕੋਈ ਜਾ ਕੇ ਭਾਵੇਂ ਵੇਚ ਵੀ ਲਓ, ਬਹੁਤ ਚੰਗੀ ਹੈ, ਮਾਨ ਕੀ ਆਖਿਆ।
ਹਾਂ, ਬਹੁਤ ਜ਼ਿਆਦਾ ਚੰਗੀ ਮੈਂ ਵਾਂ, ਬਲਕਿ ਵੇਚਣ ਵਾਲੀ ਗੱਲ ਕਰਨੀ ਵੀ ਵਿਕਣ ਤੇ ਹੋਰ ਨਵੀਆਂ ਆਉਣ ਮਾਲ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ।
ਚਲੋ ਮਾਲਕ ਦੀ ਕਿਰਪਾ ਨਾਲ ਵਿਕਣ ਵੀ ਬੜਾ ਲਿਆ ਵਾ।
ਹਾਂਜੀ ਹਾਂਜੀ ਹਾਂਜੀ,
ਇਹ ਝੋਟੀ ਪਹਿਲਾ ਸੂਆ ਵਾ, ਪਹਿਲਾ ਸੂਆ, ਦੋਵਾਂ ਕੁ ਮਹੀਨਿਆਂ ਦੀ ਝੋਟੀ ਸੂਈ ਆ।
ਪਹਿਲਾ ਸੂਆ ਜੀ,
ਆਹ ਬੱਚਾ ਵਾ ਦੇਖੋ, ਇਹਦੇ ਕੋਲ ਦੁੱਧ ਝੱਗ ਝੁੱਗ ਵਾਲਾ ਤੇ ਦਸ ਲੀਟਰ, ਪਰ ਨੌ ਨਾ ਦੇਣੀ ਆਪਾਂ ਝੋਟੀ।
ਰਾਜਸਥਾਨ। ਅੱਛਾ, ਆ ਜੀ ਦਸ ਲੀਟਰ।
ਚੋਣ ਬਹੁਤ ਚੰਗੀ ਵੀ, ਚੋਣ ਬਹੁਤ ਚੰਗੀ ਆ।
ਥਣ ਵੀ ਬਹੁਤ ਚੰਗਾ, ਕੱਲਾ ਕੱਲਾ ਥਣ ਐਨ ਲੱਗਾ ਕੱਟੀ ਨੂੰ।
ਵੇਖੋ ਕਿਸ ਤਰ੍ਹਾਂ ਦੀ ਝੋਟੀ, ਬਹੁਤਾ ਚਵਾ ਚੰਗਾ ਇਹਦਾ ਵੀ, ਇਹਦਾ ਵੀ ਚਵਾ ਬੜਾ ਚੰਗਾ।
ਠੀਕ ਹੈ ਜੀ। ਆਵੇ ਰਾਜਸਥਾਨ ਵਾਲੀ ਝੋਟੀ ਜਿੱਦਾਂ
ਆ ਇਹ ਵੀ ਨੀਲੀ ਰਾਵੀ ਪੱਖ ਰੱਖਦੀ ਆ, ਬਹੁਤ ਚੰਗੀ ਝੋਟੀ, ਬਹੁਤ ਚੰਗੀ,
ਨੀਲੀ ਰਾਵੀ। ਹਾਂਜੀ, ਪੈਰ ਦੋ ਧੋਤੇ ਪਿਛਲੇ, ਅੱਖਾਂ ਬਿੱਲੀਆਂ, ਸਾਫ ਹੈ ਚੱਡੇ।
ਬਹੁਤ ਸਾਫ ਸੁਥਰੀ ਆ।
ਅੱਜ ਤੁਹਾਡੇ ਚੋ ਚਾ ਕੇ ਮਈਆਂ ਆਉਂਦੀਆਂ ਵਾ,
ਸਿੰਗਲ ਹੱਡੀ ਆ ਵੇਖੋ, ਮਾਨ ਕੀ ਆਖਿਆ ਉਹਦਾ।
ਅੱਜ ਮਈਆਂ ਚੋ ਚਾ ਕੇ ਆਉਂਦੀਆਂ ਵਾ ਤੇ ਮੈਂ ਕਿਹਾ ਚੱਲ ਵੀਡੀਓ ਪਾ ਲਈਏ। ਆਹ ਦਿਨ ਹੋ ਗਏ ਵੀਡੀਓ ਨਹੀਂ ਪਈ ਤੇ ਵਾਹਵਾ ਦਿਨ ਹੋ ਗਏ ਵੀਡੀਓ ਨਹੀਂ ਆਪਣੇ ਚੈਨਲ ਤੇ ਪਾਈ।
ਹਾਂਜੀ ਹਾਂਜੀ ਹਾਂਜੀ। ਆ ਵੇਖੋ, ਐ ਕੱਲਾ ਕੱਲਾ ਥਾਂ।
ਤੇ ਇਸ ਕਾਰਨ ਗੱਲ ਇਸ ਤਰ੍ਹਾਂ ਵਾ ਵੀ ਮੈਂ ਕਿਹਾ ਚੱਲ ਅੱਜ ਵੀਡੀਓ ਪਾ ਲਈਏ।
ਠੀਕ ਹੈ, ਠੀਕ ਹੈ ਜੀ।
ਝੋਟੀ ਦੇ ਅੱਸੀ ਪਚਾਸੀ ਹਜ਼ਾਰ ਦੀ, ਮੁੱਲ ਨਹੀਂ ਆਪਾਂ ਕਰਨਾ, ਮੁੱਲ ਪੈਂਹਠ, ਇੱਕ ਹਜ਼ਾਰ ਛੋੜ, ਚੌਂਹਠ ਦੀ, ਚੌਂਹਠ ਦੀ ਲੈ ਜੂਗੀ।
ਚੌਂਹਠ ਹਜ਼ਾਰ, ਠੀਕ ਹੈ ਜੀ। ਆ ਵੇਖੋ, ਬਹੁਤ ਚੰਗੀ ਅੱਜ ਤੇ। ਕੀ ਜੀ, ਕਿੱਦਾਂ ਵਾ ਇਹ?
ਇਹ ਇਹ ਪਹਿਲਾ ਸੂਆ ਜੇ ਭਾਜੀ ਤੇ ਹਾਂਜੀ, ਤੋਕੜ ਜੇ।
ਪਹਿਲਾ ਸੂਆ ਜੀ? ਤੋਕੜ,
ਹਾਂਜੀ, ਤੇ ਮਹੀਨਾ ਹੋਇਆ ਜੇ ਬਣੀ ਨੂੰ ਤੇ ਪੰਜ ਕਿਲੋ ਦੁੱਧ ਜੇ ਇੱਕ ਝੋਟੀ।
ਪੰਜ ਕਿਲੋ ਦੁੱਧ ਤੇ ਮਹੀਨਾ ਆ ਬਣੀ ਨੂੰ।
ਹਾਂ, ਬਹੁਤ ਚੰਗੀ ਝੋਟੀ।
ਬਹੁਤ ਚੰਗੀ ਆ ਝੋਟੀ, ਵੇਖੋ ਕਿੱਡੀ ਆ ਪਲੀ ਜੋੜ ਫੁੱਲ ਆ।
ਗਾੜੀ ਦੂਜਾ ਸੂਆ ਸੂਣਾ ਝੋਟੀ ਨੇ।
ਦੂਜਾ ਸੂਆ ਗਾੜੀ ਬਣੀ ਆ, ਉਹ ਗਾੜੀ ਗਰੰਟੀ ਉਹਦਾ ਹੈ ਨਹੀਂ, ਪਰ ਪਲੀ ਪੁਲੀ ਤੇ ਹੈਗੀ, ਉਦਾਂ ਜਾਪਦੀ ਆ ਵੀ ਸੂਣ ਵਾਲੀ ਨਿਕਲ ਆਵੇ, ਪਰ ਗਾੜੀ ਕਿਸਮਤ ਆ ਗਾੜੀ ਕਿਸੇ ਦੀ।
ਹਾਂਜੀ, ਮਹੀਨਾ ਬਣੀ ਬਸ। ਉਹ ਆਪਣੀ ਕਿਸਮਤ ਆ।
ਹਾਂ ਵੇਖੋ, ਬਹੁਤ ਚੰਗੀ ਆ, ਚੰਗੀ ਪਲੀ ਪੁਲੀ ਆ ਤਾਂ। ਹਾਂਜੀ, ਦੱਸਿਓ ਜੀ।
ਬਾਜੀ ਇਹਦਾ ਮੁੱਲ ਕਰਾਉਣ ਨੂੰ ਭਾਵੇਂ ਪੈਂਹਠ ਹੀ ਕਰੀ ਜਾਈਏ, ਸੱਠ ਦੀ ਦੇ ਦਈਏ,
ਨਹੀਂ ਕਰ ਦੋ ਮਾਨਤਾ ਨਾ।
ਪਚਵੰਜਾ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੇ, ਠੀਕ ਹੈ ਜੀ।
ਹਾਂਜੀ
ਐਂਡਰਲਾ ਪੀਸ ਬਾਈ ਹੋਣਾ ਨੇ ਪਚਵੰਜਾ ਹਜ਼ਾਰ ਦੀ ਦੇਤੀ ਹੈ।
ਹਾਂਜੀ, ਜਾਇਜ਼ ਆ ਮੁੱਲ ਪੂਰਾ।
ਠੀਕ ਹੈ ਜੀ। ਹਾਂਜੀ ਹਾਂਜੀ ਜੀ, ਬਹੁਤ
ਮਿੰਟੋ ਮਿੰਟ ਚੜਾ ਕੇ
ਆਹ ਵੇਖੋ ਸਫਾਈਆਂ।
ਚੰਗੇ ਭਾਅ ਜੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਹਾਂਜੀ ਹਾਂਜੀ, ਬਹੁਤ ਚੰਗੀ ਮੈਂ, ਬਹੁਤ ਚੰਗੀ ਵੇ ਹਲਾਓ ਪੁੱਤ, ਪੁੱਤ ਪੁੱਤ।
ਛੋਟੇ ਛੋਟੇ ਭਾਵਾਂ 'ਚ ਹੋਰ ਆਵੇ, ਛੋਟੇ ਛੋਟੇ ਹੋਰ ਭਾਵਾਂ 'ਚ ਆਵੇ। ਹਾਂਜੀ, ਤੇ ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ, ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੇ ਮਹਿਤੇ ਰੋਡ ਦੇ ਉੱਤੇ ਆਪਣਾ ਪਿੰਡ ਵਾ।
ਹਾਂਜੀ ਹਾਂਜੀ। ਸੀਤਲ ਸੌਂ ਦਾ ਪਿੰਡ।
ਹਾਂਜੀ ਹਾਂਜੀ, ਜਥੇਦਾਰ ਸੀਤਲ ਸਿੰਘ ਦਾ ਮੁੰਡਾ ਸਾਡੇ ਕੋਲ ਬਾਗੀ ਨੇ ਮਈਆਂ ਖੜੀਆਂ ਸੀ, ਉਹ ਆਇਆ ਸਾਡੇ ਇੱਥੇ ਇਲਾਕੇ 'ਚ ਡਿਆ ਸੀ ਅੱਜ ਗਾਣਾ ਬੋਲਣ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਡੇ ਕੋਲ ਮਈਆਂ ਤਿੰਨ ਚਾਰ ਉਹਨਾਂ ਨੇ ਖੜੀਆਂ ਬਾਗੀ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ। ਬਾਗੀ ਨੇ, ਹਾਂਜੀ ਹਾਂਜੀ।
ਹਾਂ ਹਾਂ, ਤੇ ਚਲੋ ਮੇਰਾ ਵੀ ਵੱਧ ਤੋਂ ਵੱਧ ਗੱਲ ਹੈ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਕਰਨ ਤੇ ਵੇਖ ਕੇ ਵੀਡੀਓ ਜਿਹੜਾ ਫੋਨ ਕਰ ਜੂਗਾ, ਰੇਟ ਜਾਇਜ਼ ਜੀ, ਜਾਇਜ਼ ਰੇਟ ਜੀ।
ਠੀਕ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਸਤਿ ਸ਼੍ਰੀ ਅਕਾਲ।